ਸਾਨੂੰ ਜੀ ਅੱਜ ਛੇਵਾਂ ਦਿਨ ਹੋ ਗਿਆ ਧਰਨੇ ਦੇ ਵਿੱਚ। ਜੋ ਸਾਡੇ ਇੱਕ ਇੱਥੋਂ ਗਰੀਬ ਕਿਸਾਨ ਹੈ ਰਾਜੂ ਜੈਤੋ ਤੋਂ, ਉਹਦੀ ਜੋ ਪਿਛਲੇ ਦਿਨੀ ਮੌਤ ਹੋ ਗਈ ਸੀ ਆਪਣੇ 3 ਕੁ ਮਹੀਨੇ ਪਹਿਲਾਂ, 3.5 ਮਹੀਨੇ। ਉਹ ਜਿਹੜਾ ਪੈਸੇ ਧੇਲੇ ਦਾ ਸੀਗਾ ਮਸਲਾ, ਉਹਨੇ ਜ਼ਮੀਨ ਗਹਿਣੇ ਲਈ ਸੀ ਕੋਟਲੀ ਦੇ ਕਿਸਾਨ ਤੋਂ, ਰਣਜੀਤ ਸਿੰਘ ਤੋਂ। ਉਹਨੇ ਉਹਨੂੰ 2 ਸਾਲ ਠੇਕਾ ਦਿੱਤਾ, ਉਸ ਤੋਂ ਬਾਅਦ ਉਹਨੂੰ ਠੇਕਾ ਦੇਣਾ ਵੀ ਬੰਦ ਕਰਤਾ। ਤੇ ਉਹਨੂੰ ਕਹਿੰਦਾ ਵੀ ਮੈਂ ਐਂ ਕਰਕੇ ਬੱਚੇ ਬਾਹਰ ਭੇਜੇ ਆ, ਮੈਥੋਂ ਚੈੱਕ ਲੈ ਲਾ, ਮੈਂ ਤੈਨੂੰ ਪੈਸੇ ਦੇ ਦੂੰਗਾ ਤੇ ਚੈੱਕ ਤੇਥੋਂ ਲੈ ਲੂੰਗਾ। ਉਹ ਚੈੱਕ ਉਹਨੇ ਸਾਲ ਭਰ ਉਹਨੂੰ ਚੈੱਕ ਦੇ ਕੇ ਉਹਦਾ ਹੋਰ ਟਪਾਤਾ ਟਾਈਮ। ਉਸ ਤੋਂ ਬਾਅਦ ਉਹਨੂੰ ਪੈਸਾ ਫਿਰ ਅਗਲੇ ਸਾਲ ਜਦੋਂ ਉਹ ਕਹਿੰਦਾ ਵੀ ਨਹੀਂ ਪੈਸੇ ਦੇਣੇ ਤਾਂ ਮੈਨੂੰ ਜ਼ਮੀਨ ਛੱਡ ਦੇ, ਮੈਂ 9 ਕਿੱਲੇ ਤੇਥੋਂ ਜ਼ਮੀਨ ਲਿਖਵਾਈ ਹੋਈ ਹੈ। ਤਾਂ ਉਹ ਜਦੋਂ ਜ਼ਮੀਨ ਦੀ ਗੱਲ ਆਈ ਤੇ ਉਹਦੇ ਵਿੱਚ ਹੋਰ ਉੱਥੋਂ ਦੇ ਪੈ ਕੇ ਲੋਕ, ਉਹ ਕਹਿੰਦੇ ਵੀ ਤੂੰ ਐਂ ਕਰ, ਕੋਈ ਗੱਲ ਨਹੀਂ, ਤੈਨੂੰ ਪੈਸੇ ਦਵਾ ਦਾਂਗੇ, 2-3 ਮਹੀਨੇ ਵੇਟ ਕਰ। ਜੋ 2-3 ਮਹੀਨੇ ਉਹਨੂੰ ਫੇਰ ਲਾਰਾ ਲਾ ਕੇ ਉਹਨੂੰ ਰੋਕਤਾ, ਉਹਨੇ ਆਪ ਹੀ ਜ਼ਮੀਨ ਫੇਰ ਬੀਜ ਲਈ, ਜਿਹੜਾ ਉਹ ਰਣਜੀਤ ਸਿੰਘ ਹੈ ਕੋਟਲੀ ਵਾਲਾ। ਉਸ ਤੋਂ ਬਾਅਦ 6 ਮਹੀਨੇ ਫੇਰ ਲੰਘਾ ਤੇ ਉਹਨੂੰ ਕੋਈ ਪੈਸਾ ਨਹੀਂ ਦਿੱਤਾ। ਚਲੋ ਉਹਨੇ ਇੱਥੋਂ ਬੰਦੇ ਬੁੰਦੇ ਜਾ ਕੇ ਉਹਨੇ ਕਿਹਾ ਵੀ ਮੈਨੂੰ ਜ਼ਮੀਨ ਛੱਡ ਦੇ, ਮੈਂ ਆਪਦੀ ਜ਼ਮੀਨ ਆਪ ਵਾਹ ਕੇ ਬੀਜ ਲੂੰਗਾ, ਮੈਨੂੰ ਤੂੰ ਜ਼ਮੀਨ ਛੱਡ ਦੇ 9 ਕਿੱਲੇ। ਉਹਨੇ ਕੋਈ ਬੰਦੇ ਉੱਥੋਂ ਲਿਆ ਕੇ, ਉਹਨੇ ਮੰਡੀਰ ਲਿਆ ਕੇ, ਆਪਦੇ ਬੰਦੇ ਲਿਆ ਕੇ ਉਹਨੂੰ ਜ਼ਮੀਨ 'ਚ ਵੀ ਨਹੀਂ ਵੜਨ ਦਿੱਤਾ। ਚਲੋ ਉਸ ਤੋਂ ਉਹ ਥੋੜਾ ਜਿਹਾ ਟੈਨਸ਼ਨ 'ਚ ਰਹਿਣ ਲੱਗ ਗਿਆ। ਟੈਨਸ਼ਨ 'ਚ ਰਹਿੰਦਾ ਉਹ ਬਿਮਾਰ ਹੋ ਗਿਆ। ਉਹਨੂੰ ਸਾਡੇ ਇਹ ਪਰਿਵਾਰ ਲੈ ਕੇ ਗਏ ਬਠਿੰਡਾ। ਬਠਿੰਡਾ ਜਾ ਕੇ ਉਹਨਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ, ਲੁਧਿਆਣੇ ਜਾ ਕੇ ਉਸ ਦੀ ਮੌਤ ਹੋ ਗਈ। ਯਾਨੀ ਇਸ ਵਿਸ਼ੇ ਦੇ ਉੱਤੇ ਜਦੋਂ ਉਹਦੀ ਮੌਤ ਹੋ ਗਈ, ਇੱਥੇ ਜਥੇਬੰਦੀ ਨੂੰ ਸਾਡੇ ਜੈਤੋ ਦੇ ਆਗੂਆਂ ਨਾਲ, ਜਸਪ੍ਰੀਤ ਨਾਲ ਗੱਲ ਕੀਤੀ ਗਈ ਵੀ ਐਂ ਕਰਕੇ ਸਾਡੇ ਨੂੰ ਪੈਸੇ ਵੀ ਸਾਤੋਂ ਲੈ ਲਏ ਉਹਨਾਂ ਨੇ ਤੇ ਸਾਨੂੰ ਜ਼ਮੀਨ ਦਾ ਹਿੱਸਾ ਠੇਕਾ ਵੀ ਨਹੀਂ ਦਿੰਦੇ। ਚਲੋ ਅਸੀਂ ਇਹ ਥਾਣੇ ਦੇ ਬਾਰਾਂ ਮੂਹਰੇ ਧਰਨਾ ਲਾਇਆ, ਇੱਕ ਦਿਨ ਲਾਇਆ, ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਉਸ ਨੂੰ, ਰਣਜੀਤ ਸਿੰਘ ਨੂੰ ਕੋਈ ਇੱਥੇ ਫੜ ਕੇ ਨਹੀਂ ਲਿਆਏ। ਜਦੋਂ ਅਗਲੇ ਦਿਨ ਅਸੀਂ ਉਹਦੀ ਡੈੱਡ ਬੋਡੀ ਇੱਥੇ ਰੱਖ ਲਈ, ਡੈੱਡ ਬੋਡੀ ਆਉਂਦੀ ਪਹਿਲਾਂ ਇਹਨਾਂ ਨੇ ਰਸਤੇ ਦੇ ਵਿੱਚ ਇੱਥੋਂ ਦੀ ਜੈਤੋ ਪੁਲਿਸ ਨੇ ਡੈੱਡ ਬੋਡੀ ਰੋਕੀ, ਉਹਨੂੰ ਇੱਥੇ ਧਰਨੇ ਤੇ ਲਿਆਉਣ ਨਹੀਂ ਦਿੰਦੇ ਸੀ। ਉਸ ਤੋਂ ਬਾਅਦ ਇੱਥੇ ਅਸੀਂ ਸਟੇਜ ਤੋਂ ਬੋਲਿਆ ਵੀ ਸਾਡੀ ਡੈੱਡ ਬੋਡੀ ਇੱਥੇ ਆਉਣੀ ਚਾਹੀਦੀ ਹੈ, ਜੇ ਇਹ ਤੋਂ ਬਾਅਦ ਕੋਈ ਵੀ ਭੀੜ ਭੜਕਦੀ ਹੈ, ਗੱਲਬਾਤ ਹੁੰਦੀ ਹੈ, ਉਹ ਥਾਣਾ ਜ਼ਿੰਮੇਦਾਰ ਹੋਊਗਾ, ਜੈਤੋ ਦਾ ਡਿਪਟੀ ਜ਼ਿੰਮੇਦਾਰ ਹੋਊਗਾ। ਉਹ ਜਦੋਂ ਜੈਤੋ ਤੋਂ ਚਲੋ ਇਹਨਾਂ ਨੇ ਪੁਲਿਸ ਇੱਥੋਂ ਪਾਸੇ ਹਟੀ ਤਾਂ ਡੈੱਡ ਬੋਡੀ ਅਸੀਂ ਇੱਥੇ ਲਿਆਂਦੀ। ਉਸ ਤੋਂ ਬਾਅਦ ਸਾਡੇ ਐਸਪੀ ਐਚ ਭੁੱਲਰ ਸਾਹਿਬ ਇੱਥੇ ਆਏ, ਆਪਣੇ ਕੋਟਕਪੂਰੇ ਐਸਐਚਓ ਮਨੋਜ ਕੁਮਾਰ ਤੇ ਜੈਤੋ ਐਸਐਚਓ ਰਜੇਸ਼ ਕੁਮਾਰ, ਡੀਐਸਪੀ ਜੈਤੋ ਸੁਖਜੀਤ ਸਿੰਘ, ਉਹ ਇੱਥੇ ਸਾਰੇ ਹਾਜ਼ਰ ਸੀ। ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੇ ਗਰੰਟਰ ਬੰਦੇ ਲਿਆਂਦੇ, ਦੋ ਗਰੰਟਰ ਬੰਦੇ ਲਿਆ ਕੇ ਉਹਨਾਂ ਨੇ ਕਹਿਤਾ ਵੀ ਅਸੀਂ ਪ੍ਰਧਾਨ ਜੀ ਤੁਹਾਨੂੰ ਇੱਕ ਮਹੀਨੇ ਵਿੱਚ ਦੀ 25 ਲੱਖ ਦੀ ਪੇਮੈਂਟ ਕਰ ਦਿਆਂਗੇ, ਸਾਤੋਂ ਗਰੰਟੀ ਵਜੋਂ ਤੁਸੀਂ ਚਾਰ ਚੈੱਕ ਲੈ ਲਓ। ਇੱਕ ਤਾਂ ਕੋਟਲੀ ਦਾ ਹੀ ਹੈ, ਮਨਪ੍ਰੀਤ ਸਿੰਘ ਹੈ, ਉਹਨੂੰ ਹੈਪੀ ਹੈਪੀ ਕਹਿ ਦਿੰਦੇ ਆ, ਇੱਕ ਰਣਜੀਤ ਸਿੰਘ ਹੈਗਾ ਆਪਣੇ ਮੱਲਣ ਦਾ। ਉਹਨਾਂ ਦੋ ਬੰਦਿਆਂ ਨੇ ਸਾਨੂੰ 6.25-6 ਲੱਖ ਦੇ ਚਾਰ ਚੈੱਕ ਦੇਤੇ। ਇੱਕ ਦਾ 25 ਦਿਨਾਂ ਦਾ, 15 ਦਿਨਾਂ ਦਾ ਕਰਾਰ ਕਰ ਲਿਆ, ਦੂਸਰੇ ਦਾ ਉਹਨਾਂ ਨੇ ਕਰ ਲਿਆ ਯਾਨੀ ਕਿ ਇੱਕ ਮਹੀਨੇ ਦੇ ਵਿੱਚ ਸਾਰੀ ਪੇਮੈਂਟ ਦੇਣ ਦਾ।
ਉਹਦੇ ਬਾਵਜੂਦ ਵੀ ਸਾਡੇ ਸਾਥੀਆਂ ਦੇ ਨਾਲ ਉਹਨਾਂ ਨੇ ਕਈ ਵਾਰ ਜੈਤੋ ਕਮੇਟੀ ਦੇ ਨਾਲ, ਸਾਡੇ ਆਗੂਆਂ ਦੇ ਨਾਲ, ਜੈਤੋ ਜਸਪ੍ਰੀਤ ਹਰਗਿਆਂ ਦੇ ਨਾਲ ਉਹਨਾਂ ਨੇ ਆ ਕੇ ਕਈ ਟਾਈਮ ਲੈ ਕੇ ਇਹਨਾਂ ਦੇ ਨਾਲ ਉਹਨਾਂ ਨੇ ਸਮਾਂ ਫੇਰ ਮੰਗ ਲਿਆ ਵੀ ਪ੍ਰਧਾਨ ਜੀ, ਇੰਨੇ ਕੁ ਦਿਨ ਠਹਿਰ ਜਾਓ, ਅਸੀਂ ਪੈਸੇ ਦੇ ਦਿੰਦੇ ਹਾਂ, ਜ਼ਮੀਨ ਵੇਚਣੀ ਹੈ, ਇੰਨੇ ਕੁ ਦਿਨ ਠਹਿਰ ਜਾਓ। ਉਹ ਜੀ ਤਕਰੀਬਨ 3.5 ਮਹੀਨਿਆਂ ਨੂੰ ਬੀਤ ਗਿਆ। ਉਸ ਤੋਂ ਬੀਤਣ ਦੇ ਬਾਅਦ ਪ੍ਰਸ਼ਾਸਨ ਨਾਲ ਤਾਂ ਅਨੇਕਾਂ ਵਾਰੀ ਅਸੀਂ ਗੱਲਬਾਤ ਕਰ ਚੁੱਕੇ ਸੀ, ਪਰ ਪ੍ਰਸ਼ਾਸਨ ਨੇ ਸਾਨੂੰ ਕੋਈ ਉਸ ਦਾ ਉੱਤਰ ਜਵਾਬ ਨਹੀਂ ਦਿੱਤਾ। ਹੁਣ ਅਸੀਂ ਆ ਜੋ ਆ ਧਰਨਾ ਲਾਇਆ 15 ਤਰੀਕ ਨੂੰ, ਅਸੀਂ ਇਹ ਧਰਨਾ ਲਾਇਆ ਸੀ, ਅੱਜ ਤੱਕ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ ਸੁਣੀ ਸਾਡੀ। ਅਸੀਂ ਇੱਥੇ ਬੈਠੇ ਆਂ। ਅੱਜ ਜੋ ਸਾਨੂੰ ਅਸੀਂ ਦੇਖਦਿਆਂ ਹੋਇਆਂ ਵੀ ਜਦੋਂ ਸਾਡਾ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣ ਰਿਹਾ, ਨਾ ਐਸਐਚਓ, ਨਾ ਜੈਤੋ ਦਾ ਡੀਐਸਪੀ, ਤਾਂ ਅਸੀਂ ਅੱਜ ਇੱਥੇ ਸਟੇਜ ਚਲਾਉਣ ਤੋਂ ਪਹਿਲਾਂ ਜੋ ਮੀਟਿੰਗ ਕੀਤੀ ਸਾਡੀ ਆਗੂ ਕਮੇਟੀ ਨੇ, ਉਹਦੇ ਵਿੱਚ ਅਸੀਂ ਇਹ ਲਿਖਿਆ ਵੀ ਅਸੀਂ 1 ਵਜੇ ਤੋਂ ਲੈ ਕੇ 2:30 ਵਜੇ ਤੱਕ ਅਸੀਂ ਥਾਣੇ ਦਾ ਗੇਟ ਘੇਰਾਂਗੇ। ਜਦੋਂ ਅਸੀਂ ਗੇਟ ਘੇਰਨ ਲੱਗੇ ਤੇ ਪੁਲਿਸ ਵਾਲੇ ਐਸਆਈ ਆਇਆ, ਉਹ ਸਾਡੇ ਨਾਲ ਬਹਿਸਿਆ, ਉਹਨੇ ਸਾਨੂੰ ਧਮਕੀਆਂ ਵੀ ਦਿੱਤੀਆਂ ਵੀ ਕੋਈ ਗੱਲ ਨਹੀਂ, ਸਾਡਾ ਹੱਥ ਨਹੀਂ ਵੇਖਿਆ, ਫਿਰ ਅਸੀਂ ਐਂ ਨਹੀਂ ਬਾਰ ਰੋਕਣ ਦਿੰਦੇ। ਵੇਖੋ, ਅਸੀਂ ਪੁਲਿਸ ਦਾ ਕੋਈ ਬਾਰ ਨਹੀਂ ਰੋਕਣਾ ਚਾਹੁੰਦੇ ਸੀ। ਅਸੀਂ ਇਸ ਵਰਦੀ ਦਾ ਸਤਿਕਾਰ ਕਰਦੇ ਹਾਂ। ਇਹ ਠੀਕ ਹੈ, ਮੁਲਾਜ਼ਮ ਹੈ, ਸਾਡੇ ਪਿੰਡਾਂ ਦੇ ਵਿੱਚੋਂ ਆ, ਸਾਡੇ ਘਰਾਂ ਦੇ ਵਿੱਚੋਂ ਹੈ, ਪਰ ਅਸੀਂ ਇਹ ਸਮਝ ਇਹਨਾਂ ਨੂੰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਸਾਡੇ ਨਾਲ ਲਿਖਤ ਹੋਈ ਹੈ, ਜਿਹੜੀ ਤੁਸੀਂ ਥਾਣੇ ਦੇ ਵਿੱਚ ਬੈਠ ਕੇ ਲਿਖਵਾਈ ਹੈ, ਉਹ ਸਾਡੀ ਮੰਗ ਪੂਰੀ ਕੀਤੀ ਜਾਵੇ। ਜੋ ਸਾਡਾ 25 ਲੱਖ ਰੁਪਈਆ ਹੈ, ਉਹ ਸਾਨੂੰ ਪਰਿਵਾਰ, ਇਹ ਰਾਜੂ ਦੇ ਪਰਿਵਾਰ ਨੂੰ ਦਵਾਇਆ ਜਾਵੇ ਤੇ ਸਾਡੀ ਕੀ ਇੱਥੇ ਥਾਣੇ ਨਾਲ ਹੈ, ਅਸੀਂ ਆਪਦਾ ਧਰਨਾ ਚੱਕ ਲਾਂਗੇ। ਇਸ ਮੰਗ ਦੇ ਉੱਤੇ ਅਸੀਂ ਬੈਠੇ ਹਾਂ ਜੀ।
ਨਹੀਂ, ਜੇਕਰ ਮੰਗ ਨਹੀਂ ਮੰਨੀ ਜਾਂਦੀ ਤੁਹਾਡੀ, ਤਾਂ ਇਹ ਜਿਹੜਾ ਗੇਟ ਆ, ਇਹ ਐਂ ਬੰਦ ਕਰੀ ਰੱਖੋਗੇ ਤੇ ਜਾਂ ਇਹਦਾ ਕੋਈ ਸਮਾਂ ਤੈਅ ਆ ਤੁਹਾਡੇ ਕੋਲ ਵੀ 2 ਵਜੇ ਜਾਂ 3 ਵਜੇ ਤੱਕ ਹੀ ਸਾਡਾ ਧਰਨਾ ਗੇਟ ਦੇ ਮੂਹਰੇ, ਬਾਕੀ ਛੱਡ ਦਿੱਤਾ ਜਾਊ?
ਨਹੀਂ ਜੀ, ਸਾਡਾ 2:30 ਵਜੇ ਤੱਕ ਦਾ ਸਮਾਂ ਇਹ ਲਿਖਿਆ ਗਿਆ। 2:30 ਵਜੇ ਅਸੀਂ ਗੇਟ, ਅਸੀਂ ਸੰਕੇਤਕ ਧਰਨਾ ਇਹ ਸਾਡਾ ਗੇਟ ਅੱਗੇ, ਉਦੋਂ ਬਾਅਦ ਸਾਈਡ ਤੇ ਸਾਡਾ ਧਰਨਾ ਦਿਨ ਪੂਰਾ ਦਾ ਚੱਲਦਾ ਰਹੂਗਾ। ਉਸ ਤੋਂ ਬਾਅਦ ਜੇ ਕੋਈ ਨਹੀਂ ਪ੍ਰਸ਼ਾਸਨ ਸਾਡੀ ਗੱਲ ਸੁਣਦਾ, ਇਸ ਤੋਂ ਬਾਅਦ ਅਸੀਂ ਆਪਦੀ ਸੂਬਾ ਟੀਮ ਨਾਲ ਮੀਟਿੰਗ ਕਰਕੇ, ਸਾਰੀ ਆਪਦੀ ਜ਼ਿਲ੍ਹਾ ਟੀਮ ਮੀਟਿੰਗ ਕਰਕੇ, ਉਸ ਤੋਂ ਬਾਅਦ ਫਿਰ ਕੋਈ ਵੱਡਾ ਐਕਸ਼ਨ ਲਿਖਾਂਗੇ।
ਕਿਵੇਂ ਵੇਖੋਗੇ ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ ਹੁਣ ਧੱਕਾ ਹੋਇਆ, ਉਹ ਵੀ ਕਿਸਾਨ ਜਥੇਬੰਦੀਆਂ ਤੁਹਾਡੇ ਵਾਂਗੂ ਹੀ ਆ?
ਉਹ ਵੀ ਨਾਇਨਸਾਫੀ ਸਾਡੇ ਕਿਸਾਨ ਸਾਥੀਆਂ ਨਾਲ। ਜੋ ਸੈਂਟਰ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ, ਐਮਐਸਪੀ ਤੇ ਜੋ ਕਿਸਾਨ ਸ਼ਹੀਦ ਹੋ ਗਏ ਸੀ ਉੱਥੇ, ਉਹਨਾਂ ਨੂੰ ਜਿਹੜਾ ਹੈਗਾ ਬਣਦਾ ਮੁਆਵਜ਼ਾ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਜੀ ਨੂੰ ਨੌਕਰੀ, ਜੋ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਹਜੇ ਤੱਕ ਲਾਗੂ ਨਹੀਂ ਕੀਤੀਆਂ ਸਾਡੀਆਂ। ਉਹ ਜਿਹੜੀਆਂ ਦੂਸਰੇ ਦੋ ਫਾਰਮ ਸੀਗੇ ਸਾਡੇ ਕਿਸਾਨ ਸਾਥੀ, ਉਹ ਸਿੰਘੂ ਤੇ ਸ਼ੰਭੂ ਅਤੇ ਜਿਹੜਾ ਹੈਗਾ ਖਨੌਰੀ ਬਾਰਡਰ ਤੇ ਬੈਠੇ ਸੀ, 13 ਮਹੀਨੇ ਆਪਣਾ ਸ਼ਾਂਤਮਈ ਦਾ ਪ੍ਰਦਰਸ਼ਨ ਕਰ ਰਹੇ ਸੀ। ਜਿਹੜੀ ਹੈਗੀ ਹੈ ਬੀਜੇਪੀ ਦੀ ਸਰਕਾਰ, ਸੈਂਟਰ ਦੀ ਸਰਕਾਰ, ਉਹ ਕਿਸਾਨਾਂ ਨੂੰ ਆਪਸ ਵਿੱਚ ਪਾੜਨਾ ਚਾਹੁੰਦੀ ਹੈ ਤਾਂ ਕਿ ਜਿਹੜਾ ਹੈ ਉਹ ਆਪਦੇ ਮਨਸੂਬੇ ਜਿਹੜੇ ਹੈਗੇ ਲਾਗੂ ਕਰ ਸਕਣ। ਜੋ ਉਹਨਾਂ ਨੇ ਕਾਨੂੰਨੀ ਕਾਰਵਾਈ ਦੇ ਹਿਸਾਬ ਕਿਤਾਬ ਨਾਲ ਇਹ ਸਾਡੇ ਕਿਸਾਨਾਂ ਨਾਲ ਧੱਕਾ ਕੀਤਾ, ਅਣਮਨੁੱਖੀ ਤਸ਼ੱਦਦ ਸਾਡੇ ਕਿਸਾਨਾਂ ਤੇ ਉੱਥੇ ਕੀਤਾ, ਇਹ ਜਿਹੜਾ ਬਹੁਤ ਹੀ ਨਿੰਦਣਯੋਗ ਹੈ। ਉਹ ਭਾਵੇਂ ਕੋਈ ਵੀ ਪਾਰਟੀਆਂ ਹੈਗੀਆਂ, ਕੋਈ ਵੀ ਜਥੇਬੰਦੀਆਂ ਹੈਗੀਆਂ, ਉਹ ਸਾਡੇ ਕਿਸਾਨ ਮਜ਼ਦੂਰ ਸਾਡੇ ਭਰਾ ਉਹ, ਅਸੀਂ ਜਿਹੜਾ ਹੈਗਾ ਇਸ ਤਰ੍ਹਾਂ ਦਾ ਬਰਦਾਸ਼ਤ ਨਹੀਂ ਕਰਾਂਗੇ। ਬਾਕੀ ਜਿਹੜੀ ਗੱਲ ਕੀਤੀ ਸੀ ਤੁਸੀਂ, ਇੱਥੇ ਜਿਹੜਾ ਧਰਨਾ ਅੱਜ ਸਾਡਾ ਛੇਵੇਂ ਦਿਨ ਵਿੱਚ ਪ੍ਰਵੇਸ਼ ਕਰ ਗਿਆ।
ਤੇ ਅੱਜ ਦਾ ਧਰਨਾ ਜਿਹੜਾ ਹੈਗਾ ਸੰਕੇਤਕ ਸਾਡਾ 1:30 ਤੋਂ ਲਾ 1 ਵਜੇ ਤੋਂ ਲਾ ਕੇ ਤੇ 2:30 ਵਜੇ ਤੱਕ 1.5 ਘੰਟੇ ਦਾ ਜਿਹੜਾ ਸੀ ਇਹਨਾਂ ਨੂੰ ਅੱਜ ਜਿਹੜਾ ਸੀ ਆਪਣਾ ਸੰਕੇਤਕ ਧਰਨਾ ਸੀ। ਫਿਰ ਇਸ ਤੋਂ ਅਗਲੀ ਰਣਨੀਤੀ ਅਸੀਂ ਆਪਦੀ ਸੂਬੇ ਦੀ ਕਮੇਟੀ ਨਾਲ ਰਾਏ ਕਰਕੇ ਅਗਲਾ ਤਕੜਾ ਐਕਸ਼ਨ ਲਿਖਾਂਗੇ ਤੇ ਰਾਜੂ ਦੇ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗੇ। ਜੋ ਆਪਣਾ ਪ੍ਰਸ਼ਾਸਨ, ਡੀਐਸਪੀ, ਐਸਐਚਓ ਮਨੋਜ ਕੁਮਾਰ ਤੇ ਜਿਹੜੇ ਹੈਗੇ ਇੱਥੋਂ ਦੇ ਰਜੇਸ਼ ਕੁਮਾਰ, ਇਹਨਾਂ ਨੇ ਆਪਣੇ ਹੱਥੀਂ ਲਿਖਤ ਕਰਵਾਈ ਹੋਈ, ਆਪ ਜ਼ਿੰਮੇਵਾਰੀ ਲੈ ਕੇ, ਜੇ ਅਸੀਂ ਇਹੋ ਜਿਹੇ ਉੱਚ ਅਧਿਕਾਰੀਆਂ ਤੇ ਵਿਸ਼ਵਾਸ ਨਾ ਕਰਾਂਗੇ ਤਾਂ ਆਮ ਲੋਕਾਂ ਦਾ ਵਿਸ਼ਵਾਸ ਕਿਹਦੇ ਤੇ ਰਹੂਗਾ? ਇਸ ਜਿਹੜਾ ਹੈਗਾ ਪਰਿਵਾਰ ਦੇ ਨਾਲ ਡੀਐਸਪੀ, ਐਸਐਚਓ ਮਨੋਜ ਕੁਮਾਰ, ਇਹਨਾਂ ਨੇ ਸਾਰਿਆਂ ਨੇ ਸਾਜ਼ਿਸ਼ ਦੇ ਅਧੀਨ ਸਾਨੂੰ ਕਿਸਾਨ ਜਥੇਬੰਦੀ ਨੂੰ ਅਤੇ ਪਰਿਵਾਰ ਨੂੰ ਗੁੰਮਰਾਹ ਕਰਕੇ ਜਿਹੜੇ ਆ ਡੈੱਡ ਬਾਡੀ ਇੱਥੋਂ ਚੁਕਾ ਕੇ ਉਹਨਾਂ ਦਾ ਸੰਸਕਾਰ ਕਰਾਇਆ ਗਿਆ ਸੀਗਾ, ਤਾਂ ਕਿ ਉਸ ਤੋਂ ਜਿਹੜੀ ਹੈਗੀ ਕੋਈ ਇਹਨਾਂ ਨੂੰ ਹੋਰ ਕਾਨੂੰਨੀ ਕਾਰਵਾਈ ਨਾ ਕਰਨੀ ਪਵੇ। ਆਪਣੇ ਜਿਹੜਾ ਹੈਗਾ ਜ਼ਿੰਮੇਵਾਰੀ ਤੋਂ ਪੱਲਾ ਝਾੜਦੇ ਹੋਏ ਇਹਨਾਂ ਨੇ ਜਿਹੜਾ ਕਿ ਘਿਨਾਉਣੀ ਹਰਕਤ ਸਾਡੇ ਨਾਲ ਕੀਤੀ ਹੈ। ਇੱਕ ਕਿਸਾਨ ਪਰਿਵਾਰ ਨੂੰ ਜਿਹੜਾ ਹੈਗਾ ਇਨਸਾਫ ਦੀ ਅਸੀਂ ਇਹੀ ਗੁਹਾਰ ਲਾਉਂਦੇ ਹਾਂ ਤੁਹਾਡੇ ਮਾਧਿਅਮ ਰਾਹੀਂ। ਤੁਸੀਂ ਆਏ ਹੋ, ਤੁਹਾਡਾ ਵੀ ਸਾਰੇ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।